ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਬਣਾਉਂਦੇ ਆ ਜੀ ਡਿਜਾਇਨ ਆਪਾਂ। ਇਹ ਆਪਾਂ ਸਿਲਾਈ ਤੇ 20 ਕੁੰਡੇ ਲਏ ਨੇ ਜੀ। ਇੱਕ ਸਿਲਾਈ ਆਪਾਂ ਸਿੱਧੀ ਬਣਾਵਾਂਗੇ ਜੀ। ਪੂਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ ਜੀ। ਬਹੁਤ ਹੀ ਸੌਖਾ ਜਿਹਾ ਡਿਜਾਇਨ ਹੈ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗ ਜੇ, ਡਿਜਾਇਨ ਪਸੰਦ ਆਉਂਦੇ ਨੇ ਜੀ, ਲਾਈਕ ਤੇ ਸ਼ੇਅਰ ਵੀ ਕਰੋ ਜੀ। ਪੂਰੀ ਸਿਲਾਈ ਆਪਾਂ ਨੇ ਸਿੱਧੀ ਬਣਾ ਲਈ ਜੀ। ਇੱਕ ਸਿਲਾਈ ਆਪਾਂ ਪੂਰੀ ਪੁੱਠੀ ਬਣਾਵਾਂਗੇ ਜੀ। ਇਹ ਪੂਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਹੁਣ ਬਣਾਉਣੇ ਜੀ ਡਿਜਾਇਨ ਆਪਾਂ। ਇੱਕ ਕੁੰਡਾ ਉਤਾਰਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, 1, 2। ਹੁਣ ਆਪਾਂ ਦੋ ਕੁੰਡੇ, ਇੱਕ ਕੁੰਡੇ ਤੋਂ ਤਿੰਨ ਬਣਾਵਾਂਗੇ ਜੀ। ਇੱਕ ਕੁੰਡਾ ਬੁਣ ਲਿਆ ਜੀ, ਇੱਕ ਵਲ ਪਾ ਲਾਂਗੇ ਜੀ, ਤਿੰਨ। ਫਿਰ ਦੂਜਾ ਕੁੰਡਾ ਵੀ ਆਪਾਂ ਨੇ ਇੱਕ ਤੋਂ ਤਿੰਨ ਬਣਾਉਣਾ ਜੀ। ਇੱਕ ਕੁੰਡਾ ਬੁਣ ਲਿਆ ਜੀ, ਇੱਕ ਵਲ ਪਾ ਲਾਂਗੇ ਜੀ, ਫਿਰ ਬੁਣ ਲਾਂਗੇ ਜੀ। ਫਿਰ ਆਪਾਂ ਚਾਰ ਕੁੰਡੇ ਸਿੱਧੇ ਪਾਵਾਂਗੇ ਜੀ, 1, 2, 3, 4। ਫਿਰ ਆਪਾਂ ਇੱਕ ਤੋਂ ਤਿੰਨ ਬਣਾਵਾਂਗੇ ਜੀ, 1, ਇੱਕ ਵਲ ਪਾ ਲੈਣਾ ਜੀ, 2, 3। ਫਿਰ ਆਪਾਂ ਤੇ ਇੱਕ ਦੇ ਤਿੰਨ ਬਣਾਵਾਂਗੇ ਜੀ, ਇੱਕ, ਇੱਕ ਵਲ ਪਾ ਲਾਂਗੇ ਜੀ, ਦੁਬਾਰੇ ਫੇਰ ਬੁਣ ਲਾਂਗੇ ਜੀ। ਫਿਰ ਆਪਾਂ ਚਾਰ ਕੁੰਡੇ ਸਿੱਧੇ ਬਣਾਵਾਂਗੇ ਜੀ, 1, 2, 3, 4। ਫਿਰ ਆਪਾਂ ਇੱਕ ਕੁੰਡੇ ਤੋਂ ਤਿੰਨ ਬਣਾਵਾਂਗੇ ਜੀ, 1, 2, 3। ਫਿਰ ਆਪਾਂ ਇੱਕ ਤੋਂ ਤਿੰਨ ਬਣਾਵਾਂਗੇ ਜੀ, 1, 2, 3। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣ ਲਾਂਗੇ ਜੀ, ਸਾਈਡ ਵਾਲਾ ਵੀ ਸਿੱਧਾ ਹੀ ਬੁਣਾਂਗੇ ਜੀ। ਇੱਕ ਸਿਲਾਈ ਬਣ ਗਈ ਜੀ ਡਿਜਾਇਨ ਦੀ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ।
ਕੁੰਡਾ ਉਤਾਰ ਲਿਆ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਜਿਹੜੇ ਆਪਾਂ 1 ਤੋਂ 3 ਬਣਾਏ ਸੀ, ਇਹਨਾਂ ਨੂੰ ਸਲਿੱਪ ਕਰਾਂਗੇ ਜੀ, ਬੁਣਨੇ ਨਹੀਂ ਹੈਗੇ ਇਹ। ਤਿੰਨ ਕੁੰਡੇ ਨੇ ਜੀ। ਫਿਰ ਆਪਾਂ ਚਾਰ ਕੁੰਡੇ ਪੁੱਠੇ ਬੁਣਾਂਗੇ ਜੀ। 1, 2, 3, 4। ਫਿਰ ਆਪਾਂ ਜਿਹੜੇ 1 ਤੋਂ 3 ਬਣਾਏ ਸੀ, ਉਹ ਕੁੰਡੇ ਆਪਾਂ ਨੇ ਤਿੰਨ ਉਤਾਰ ਲਏ ਜੀ, ਤਿੰਨ ਫੇਰ ਉਤਾਰ ਲੈਣੇ ਆਪਾਂ। ਇਹ ਬੁਣਨੇ ਨਹੀਂ ਹੈਗੇ ਜੀ, ਸਲਿੱਪ ਕਰਨੇ ਨੇ ਇਹ। ਫਿਰ ਆਪਾਂ ਚਾਰ ਕੁੰਡੇ ਪੁੱਠੇ ਬੁਣਾਂਗੇ ਜੀ। 1, 2, 3, 4। ਫਿਰ ਆਪਾਂ ਤਿੰਨ ਕੁੰਡੇ ਬਿਨਾਂ ਬੁਣੇ ਉਤਾਰ ਲਾਂਗੇ ਜੀ। ਜਿਹੜੇ 1 ਤੋਂ 3 ਬਣਾਏ ਨੇ, ਉਹ ਬਿਨਾਂ ਬੁਣੇ ਉਤਾਰਾਂਗੇ ਜੀ। ਫਿਰ ਆਪਾਂ ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ। ਹੁਣ ਆ ਗਏ ਜੀ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਬੁਣ ਲੈਣਾ ਜੀ। ਹੁਣ ਆਪਾਂ ਜਿਹੜਾ ਇਹ ਵਾਲਾ ਕੁੰਡਾ, ਇਹਨੂੰ ਅੱਗੇ ਲੈ ਕੇ ਆਵਾਂਗੇ ਜੀ। ਜਿਹੜੇ 1 ਤੋਂ 3 ਬਣਾਏ ਸੀ, ਉਹਨਾਂ ਨੂੰ ਪਿੱਛੇ ਲਿਆਵਾਂਗੇ ਜੀ। ਫਿਰ ਆਪਾਂ ਇਹ ਵਾਲੀ ਸਿਲਾਈ ਤੇ ਲੈ ਲੈਣਾ ਜੀ। ਹੁਣ ਆਪਾਂ ਤਿੰਨ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਤਿੰਨ ਕੁੰਡਿਆਂ ਤੋਂ ਇੱਕ ਬਣਾਉਣਾ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਹੁਣ ਫੇਰ ਜਿਹੜੇ ਇਹ ਵਾਲੇ ਕੁੰਡੇ ਨੇ ਜੀ, ਹੁਣ ਫੇਰ ਆਪਾਂ ਇਹ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ। ਇਹ ਤਿੰਨ ਕੁੰਡੇ ਆਪਾਂ ਪਿੱਛੇ ਲੈ ਕੇ ਜਾਵਾਂਗੇ ਜੀ। ਫਿਰ ਇਹ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਤਿੰਨ ਕੁੰਡਿਆਂ ਦਾ ਵੀ ਇੱਕ ਬਣਾਵਾਂਗੇ ਜੀ। ਹੁਣ ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ ਜੀ। 1, 2। ਹੁਣ ਫੇਰ ਆਪਾਂ ਇਹ ਵਾਲਾ ਕੁੰਡਾ ਇਹਨਾਂ ਨੂੰ ਅੱਗੇ ਲਿਆਵਾਂਗੇ ਜੀ। ਤਿੰਨ ਕੁੰਡਿਆਂ ਨੂੰ, ਇੱਕ ਕੁੰਡੇ ਨੂੰ ਆਪਾਂ ਪਿੱਛੇ ਲੈ ਕੇ ਜਾਵਾਂਗੇ ਜੀ।
ਫਿਰ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਬਣਾਵਾਂਗੇ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਇਹ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ। ਇਹਨਾਂ ਤਿੰਨ ਕੁੰਡਿਆਂ ਨੂੰ ਪਿੱਛੇ ਲੈ ਕੇ ਜਾਵਾਂਗੇ ਜੀ। ਇਹਨੂੰ ਸਿੱਧਾ ਬੁਣਾਂਗੇ ਜੀ। ਇਹਨਾਂ ਨੂੰ ਵੀ ਆਪਾਂ ਸਿੱਧਾ ਹੀ ਬੁਣਾਂਗੇ। ਹੁਣ ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ, ਦੋ। ਤਿੰਨ ਕੁੰਡੇ ਅੱਗੇ ਲਿਆਵਾਂਗੇ ਜੀ, ਇੱਕ ਕੁੰਡਾ ਆਪਾਂ ਪਿੱਛੇ ਲੈ ਕੇ ਜਾਵਾਂਗੇ। ਫਿਰ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਬਣਾਵਾਂਗੇ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਇਹ ਵਾਲੇ ਕੁੰਡੇ ਤਿੰਨ ਅੱਗੇ ਲਿਆਵਾਂਗੇ ਜੀ, ਇੱਕ ਪਿੱਛੇ ਲੈ ਕੇ ਜਾਵਾਂਗੇ ਜੀ। ਇਹ ਵਾਲੇ ਕੁੰਡੇ ਆਪਾਂ ਪਿੱਛੇ ਲੈ ਕੇ ਜਾਵਾਂਗੇ ਜੀ, ਇਹ ਵਾਲਾ ਅੱਗੇ ਲਿਆਵਾਂਗੇ ਜੀ, ਸਿੱਧਾ ਬੁਣਾਂਗੇ ਜੀ। ਇਹਨਾਂ ਤਿੰਨਾਂ ਦਾ ਵੀ ਇੱਕ ਬਣਾਵਾਂਗੇ, ਸਿੱਧਾ ਬੁਣਾਂਗੇ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਹੁਣ ਪੂਰੀ ਪੁੱਠੀ ਬਣਨੀ ਹੈ ਜੀ। ਪੂਰੀ ਸਿਲਾਈ ਪੁੱਠੀ ਬਣਾਵਾਂਗੇ ਜੀ। ਡਿਜਾਇਨ ਬਹੁਤ ਸੋਹਣਾ ਹੈ ਜੀ, ਬਹੁਤ ਸੋਹਣਾ ਲੱਗਦਾ ਜੀ ਬਣ ਕੇ, ਬਹੁਤ ਸੌਖਾ ਹੈ ਜੀ। ਕਿਸੇ ਵੀ ਕੋਟੀ ਸਵੈਟਰ ਤੇ ਆਪਾਂ ਬਣਾ ਸਕਦੇ ਹਾਂ ਜੀ। ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਦੋ ਕੁੰਡੇ ਫਿਰ ਆਪਾਂ ਸਿੱਧੇ ਬੁਣਾਂਗੇ ਜੀ। ਹੁਣ ਇੱਕ ਕੁੰਡੇ ਤੋਂ ਆਪਾਂ ਤਿੰਨ ਬਣਾਵਾਂਗੇ ਜੀ। ਇੱਕ ਇੱਕ ਵਲ ਪਾ ਲੈਣਾ ਜੀ, ਦੋ, ਤਿੰਨ।
ਫਿਰ ਆਪਾਂ ਤਿੰਨ ਬਣਾਵਾਂਗੇ ਜੀ, 1, 2, 3। ਫਿਰ ਆਪਾਂ ਚਾਰ ਕੁੰਡੇ ਸਿੱਧੇ ਬੁਣਾਂਗੇ ਜੀ, 1, 2, 3, 4। ਫਿਰ ਆਪਾਂ ਇੱਕ ਕੁੰਡੇ ਤੋਂ ਤਿੰਨ ਬਣਾਵਾਂਗੇ ਜੀ, ਤਿੰਨ। ਫਿਰ ਇੱਕ ਕੁੰਡੇ ਤੋਂ ਤਿੰਨ ਬਣਾਵਾਂਗੇ ਜੀ। ਫਿਰ ਚਾਰ ਕੁੰਡੇ ਆਪਾਂ ਸਿੱਧੇ ਪਾਵਾਂਗੇ ਜੀ, 2, 3, 4। ਫਿਰ ਇੱਕ ਕੁੰਡੇ ਤੋਂ ਤਿੰਨ ਬਣਾਵਾਂਗੇ ਜੀ। ਫਿਰ ਇੱਕ ਕੁੰਡੇ ਤੋਂ ਤਿੰਨ ਬਣਾਵਾਂਗੇ ਜੀ। ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਦੂਜਾ ਡਿਜਾਇਨ ਸ਼ੁਰੂ ਹੋ ਗਿਆ ਜੀ, ਇੱਕ ਬਣ ਗਿਆ ਆਪਣਾ। ਹੁਣ 2, 3, ਤਿੰਨ ਕੁੰਡੇ ਆਪਾਂ ਬੁਣ ਲਏ ਜੀ। ਤਿੰਨ ਕੁੰਡੇ ਬਿਨਾਂ ਬੁਣੇ ਉਤਾਰਾਂਗੇ ਜੀ। ਜਿਹੜੇ ਤਿੰਨ ਬਣਾਏ ਸੀ ਆਪਾਂ ਨੇ ਇੱਕ ਤੋਂ, ਬਿਨਾਂ ਬੁਣੇ ਉਤਾਰ ਲੈਣੇ ਜੀ। ਚਾਰ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ, ਚਾਰ। ਫਿਰ ਇਹ ਬਿਨਾਂ ਬੁਣੇ ਉਤਾਰਨੇ ਆ ਜਿਹੜੇ ਤਿੰਨ ਬਣਾਏ ਸੀ ਆਪਾਂ ਇੱਕ ਤੋਂ, 1, 2, 3। ਚਾਰ ਕੁੰਡੇ ਫੇਰ ਆਪਾਂ ਸਿੱਧੇ ਬੁਣਾਂਗੇ ਜੀ, 1, 2, 3, 4। ਫਿਰ ਆਪਾਂ ਇਹ ਬਿਨਾਂ ਬੁਣੇ ਉਤਾਰਾਂਗੇ ਜੀ, 2, 3। ਫਿਰ ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ, ਤਿੰਨ। ਦੋ ਕੁੰਡੇ ਬੁਣ ਲਏ ਜੀ ਆਪਣੇ। ਹੁਣ ਫੇਰ ਆਪਾਂ ਇਹ ਵਾਲਾ ਕੁੰਡਾ ਅੱਗੇ ਲੈ ਕੇ ਜਾਵਾਂਗੇ ਜੀ। ਇਹ ਤਿੰਨ ਕੁੰਡੇ ਆਪਾਂ ਪਿੱਛੇ ਲਿਆਵਾਂਗੇ ਜੀ। ਤਿੰਨ ਕੁੰਡਿਆਂ ਤੋਂ ਇੱਕ ਬਣਾਵਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਤਿੰਨ ਕੁੰਡਿਆਂ ਨੂੰ ਆਪਾਂ ਇੱਕ ਕੁੰਡਾ ਅੱਗੇ ਲੈ ਕੇ ਆਵਾਂਗੇ ਜੀ। ਤਿੰਨ ਕੁੰਡੇ ਆਪਾਂ ਪਿੱਛੇ ਲੈ ਕੇ ਜਾਵਾਂਗੇ ਜੀ। ਫਿਰ ਆਪਾਂ ਇਹਨਾਂ ਨੂੰ ਸਿੱਧਾ ਬਣਾਵਾਂਗੇ ਜੀ। ਤਿੰਨਾਂ ਦਾ ਇੱਕ ਕਰਾਂਗੇ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, 1, 2। ਫਿਰ ਆਪਾਂ ਇਹ ਵਾਲਾ ਕੁੰਡੇ ਅੱਗੇ ਲਿਆਵਾਂਗੇ ਜੀ ਤਿੰਨ। ਇੱਕ ਕੁੰਡਾ ਪਿੱਛੇ ਲੈ ਕੇ ਜਾਵਾਂਗੇ ਜੀ।
ਫਿਰ ਆਪਾਂ ਤਿੰਨਾਂ ਦਾ ਇੱਕ ਬਣਾਉਣਾ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ। ਤਿੰਨ ਆਪਾਂ ਪਿੱਛੇ ਲੈ ਕੇ ਜਾਵਾਂਗੇ ਜੀ। ਇਹ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਤਿੰਨਾਂ ਦਾ ਇੱਕ ਬਣਾਵਾਂਗੇ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ। ਫਿਰ ਤਿੰਨ ਕੁੰਡੇ ਅੱਗੇ ਲਿਆਵਾਂਗੇ ਜੀ, ਇੱਕ ਕੁੰਡਾ ਪਿੱਛੇ ਲੈ ਕੇ ਜਾਵਾਂਗੇ ਜੀ। ਫਿਰ ਆਪਾਂ ਤਿੰਨਾਂ ਦਾ ਇੱਕ ਬਣਾਵਾਂਗੇ ਜੀ। ਸੌਰੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਇਹ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ। ਸਿੱਧਾ ਬੁਣਾਂਗੇ ਜੀ। ਤਿੰਨਾਂ ਦਾ ਇੱਕ ਬਣਾਵਾਂਗੇ ਜੀ। ਦੋ ਕੁੰਡੇ ਸਿੱਧੇ। ਆਹ ਲਓ ਜੀ, ਆਪਣੇ ਦੋ ਡਿਜਾਇਨ ਬਣ ਗਏ ਜੀ। ਹੁਣ ਸਾਰੀ ਸਿਲਾਈ ਪੁੱਠੀ ਪਊਗੀ ਜੀ। ਲਓ ਜੀ, ਸਾਰੀ ਸਿਲਾਈ ਆਪਣੀ ਪੁੱਠੀ ਬਣ ਗਈ। ਦੋ ਡਿਜਾਇਨ ਤਿਆਰ ਹੋ ਗਏ ਜੀ ਆਪਣੇ। ਇਹ ਅੱਗੇ ਅੱਗੇ ਇਦਾਂ ਹੀ ਬਣੀ ਜਾਊਗਾ ਜੀ। ਬਹੁਤ ਹੀ ਸੋਹਣਾ ਲੱਗਦਾ ਜੀ ਡਿਜਾਇਨ ਬਣ ਕੇ, ਸੌਖਾ ਵੀ ਬਹੁਤ ਹੈ ਜੀ। ਤੇ ਥੋੜ੍ਹੇ ਜਿਹੇ ਵੀਡੀਓ ਬਣਾਉਣ ਕਰਕੇ ਆਪਾਂ ਨੂੰ ਟਾਈਮ ਲੱਗ ਜਾਂਦਾ ਜੀ। ਦੋ ਹੀ ਸਿਲਾਈਆਂ ਡਿਜਾਇਨ ਹੈ, ਬਹੁਤ ਪਿਆਰਾ ਹੈ ਜੀ, ਬਣ ਕੇ ਬਹੁਤ ਸੋਹਣਾ ਲੱਗਦਾ ਜੀ। ਦੇਖੋ ਜੀ, ਹੋਰ ਦਿਖਾਉਂਦੇ ਹਾਂ ਤੁਹਾਨੂੰ ਬਣਿਆ ਹੋਇਆ, ਦੇਖੋ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।